ਮੈਨੂੰ CM ਸਾਹਿਬ ਦੀ ਗੱਲ ਫੇਰ ਚੇਤੇ ਆ ਗਈ ਹੈ। ਕਹਿੰਦੇ ਬਾਜਵਾ ਸਾਹਿਬ ਕਹਿੰਦੇ 600 ਦੀ ਦਿਹਾੜੀ ਜਾਂਦਾ ਹੁੰਦਾ ਸੀਗਾ ਮੁਹੰਮਦ ਸਦੀਕ ਦੇ ਨਾਲ। ਉਹ ਕਹਿੰਦੇ ਵੀ ਅਸੀਂ ਤਾਂ ਬਿਸਕੁਟ ਸਾਡੀ ਮਾਂ ਪੀਪੇ ਵਾਲੇ ਕਢਾਉਂਦੀ ਸੀ, ਅਸੀਂ ਤਾਂ ਉਹਨਾਂ ਨੂੰ ਉਡੀਕਦੇ ਰਹਿੰਦੇ ਸੀ ਤੇ ਬਾਜਵਾ ਦੇ ਘਰੇ ਕਹਿੰਦੇ ਉਦੋਂ ਸੋਨੇ ਦੇ ਬਿਸਕੁਟ ਆਉਂਦੇ ਹੁੰਦੇ ਸੀ। ਉਹ ਬੜੇ ਸੀਰੀਅਸ ਐਲੀਗੇਸ਼ਨ ਲਾਉਂਦੇ ਆ, ਕਹਿੰਦੇ ਵੀ ਉਸ ਕੋਈ ਸਮਗਲਿੰਗ ਦੇ ਹਵਾਲੇ ਤੋਂ ਗੱਲ ਕਰਦੇ ਆ, ਕੋਈ ਕਿਸੇ ਤੋਂ, ਕਹਿੰਦੇ ਵੀ ਇਹ ਬਾਜਵਾ ਕੋਲ ਤਾਂ ਉਦੋਂ ਹੀ ਬੜਾ ਪੈਸਾ ਸੀਗਾ।
ਵਾਹਿਗੁਰੂ ਵਾਹਿਗੁਰੂ।
ਇਹ ਸੁਭਾਵਿਕ ਹੈ ਕਿ ਜਿਹੜਾ ਪਹਿਰਾਵਾ ਹੈ, ਤੁਹਾਡਾ ਰਹਿਣ ਸਹਿਣ ਹੈ, ਉਹਨੂੰ ਪੈਸਾ ਬੜਾ ਪ੍ਰਭਾਵਿਤ ਕਰਦਾ। ਮੁੱਖ ਮੰਤਰੀ ਦੇ ਇਸ ਟੌਂਟ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਪੰਜਾਬ ਦੇ ਮੁੱਖ ਮੰਤਰੀ ਹੋ ਤੁਸੀਂ ਆਪਣਾ, ਬਈ ਜੇ ਤੁਹਾਨੂੰ ਲੱਗਦਾ ਹੈ ਤੇ ਕਿਹੜੀ ਚੀਜ਼ ਹੈ ਜਿਹੜੀ ਪਿਛੋਕੜ ਤੋਂ ਲੈ ਕੇ ਹੁਣ ਨਹੀਂ ਨਿਕਲਦੀ? ਦਸਾਂ ਨੌਆਂ ਦੀ ਕਿਰਤ ਕਰਕੇ ਖਾਂਦੇ ਆ। ਜੇ ਬੰਦੇ ਤੇ ਕੁਝ ਵੀ ਇਹੋ ਜਿਹੀ ਚੀਜ਼ ਹੋਵੇ ਤਾਂ ਕੋਈ ਲੁਕੀ ਛਿਪੀ ਨਹੀਂ ਰਹਿੰਦੀ, ਔਰ ਖਾਸ ਕਰਕੇ ਪਬਲਿਕ ਲਾਈਫ ਦੇ ਵਿੱਚ ਤੇ ਇਹ ਬਿਲਕੁਲ ਇਹਨੂੰ ਛੁਪਾਉਣਾ ਨਾਮੁਮਕਿਨ ਹੈ। ਸਾਡੇ ਤੇ ਬਿਸਕੁਟ ਪਤਾ ਨਹੀਂ ਕਦੋਂ ਇਹ ਦੂਜੇ ਖਾਂਦੇ ਨੇ, ਸੋਨਾ ਤੇ ਇਹਨਾਂ ਦੇ ਘਰ 'ਚ ਜ਼ਿਆਦਾ ਹੈ।
ਜੀ।
ਤੋ ਇਸ ਕਰਕੇ ਉਹਨਾਂ ਨੂੰ ਮੁਬਾਰਕ, ਉਹ ਜਿਹੜੇ ਸੋਨੇ ਦੇ ਬਿਸਕੁਟ ਨੇ ਤੇ ਉਹ ਲੱਭ ਲੁੱਭ ਲੈਣ ਬਈ, ਪਰ ਕਿਤੇ ਪਏ ਹੀ ਨਾ ਹੋਣ।
ਤੁਸੀਂ ਤੇ ਬਾਜਵਾ ਸਾਹਿਬ ਦੋਨੋਂ ਬੜੇ ਵੈਲ ਡਰੈਸ ਅਪ ਨਜ਼ਰ ਆਉਣੇ ਹੋ। ਤੁਹਾਡਾ ਸੂਟ ਬੂਟ, ਤੁਹਾਡੀਆਂ ਘੜੀਆਂ, ਤੁਹਾਡਾ ਪਹਿਰਾਵਾ, ਬੜਾ ਵਧੀਆ ਤੁਹਾਡਾ ਗੈਟਅਪ ਹੁੰਦਾ। ਇਹ ਸ਼ੌਂਕ ਦੋਵਾਂ ਭਰਾਵਾਂ ਨੂੰ ਯੂਨੈਨਿਮਸਲੀ ਬਚਪਨ ਤੋਂ ਰਿਹਾ, ਕਾਲਜ ਟਾਈਮ ਆ ਕੇ ਹੋਇਆ, ਤਾਂ ਇਹਦੇ ਇਹ ਪ੍ਰਭਾਵ ਕਿਵੇਂ ਰਿਹਾ ਤੁਹਾਡੇ ਫਾਦਰ ਤੋਂ, ਮਦਰ ਤੋਂ ਜਾਂ ਕਿਵੇਂ?
ਨਹੀਂ, ਸ਼ੁਰੂ ਤੋਂ ਹੀ ਆਪਣੇ ਸਮੇਂ ਦੇ ਵਿੱਚ ਫਾਦਰ ਵੀ ਮਦਰ ਵੀ ਵੈਲ ਡਰੈਸ ਸੀ, ਸੁਸਾਇਟੀ 'ਚ ਉੱਠਣ ਬੈਠਣ ਦੀ ਜਾਚ ਸੀ।
ਹੂੰ
ਤੇ ਜਦੋਂ ਅਸੀਂ ਪੜ੍ਹਦੇ ਰਹੇ, ਤੁਹਾਨੂੰ ਤੇ ਮੈਂ ਅੱਗੇ ਪਿਛਲੀ ਵਾਰ ਦੱਸਿਆ ਸੀ ਵੀ ਕੱਪੜੇ ਪੈਂਟ ਪੁੰਟ ਅਸੀਂ ਪ੍ਰੈਸ ਕਰਨੀ ਤੇ ਪਾ ਭਰਾ ਨੇ ਲੈਣੀ, ਕਿਉਂਕਿ ਨਾਪ ਇੱਕੋ ਜਿਹਾ ਹੁੰਦਾ ਹੈ।
ਹਾਂਜੀ
ਜਦੋਂ ਬਚਪਨ ਜਵਾਨੀ 'ਚ ਇੱਕੋ ਜਿਹਾ ਨਾਪ ਹੀ ਹੁੰਦਾ ਤਕਰੀਬਨ।
ਹਾਂਜੀ।
ਤੇ ਫਿਰ ਹੌਲੀ ਹੌਲੀ ਜਦੋਂ ਅੱਡ ਵੀ ਹੋਏ, ਸ਼ੌਕ ਤਾਂ ਫਿਰ ਉਹੀ ਸੀ ਨਾ ਵੀ ਚੰਗੀ ਚੀਜ਼ ਪਾਣੀ ਚੰਗੀ। ਸੋ ਗੁਰੂ ਮਹਾਰਾਜ ਦੀ ਕਿਰਪਾ ਤੇ ਮੈਂ ਸਮਝਦਾ ਵੀ ਇਹ ਤੁਹਾਡੀ ਸੋਚ ਦੇ ਨਾਲ ਨਾਲ ਏਡੀ ਨਹੀਂ ਅਸੀਂ ਪਾਨਾ ਤੇ ਮੈਂ ਖੱਦਰ ਹੀ ਪਾਇਆ, ਤੇ ਪਰ ਇਹ ਹੈ ਵੀ ਖੱਦਰ ਨੂੰ ਮਟਕਾਉਣ ਦਾ ਪਤਾ ਹੈ।
ਹੂੰ ਹਾਂ। ਮੈਨੂੰ CM ਸਾਹਿਬ ਦੀ ਗੱਲ ਫੇਰ ਚੇਤੇ ਆ ਗਈ ਹੈ।
ਹਾਂਜੀ,
ਕਹਿੰਦੇ ਬਾਜਵਾ ਸਾਹਿਬ ਕਹਿੰਦੇ 600 ਦੀ ਦਿਹਾੜੀ ਜਾਂਦਾ ਹੁੰਦਾ ਸੀਗਾ ਮੁਹੰਮਦ ਸਦੀਕ ਦੇ ਨਾਲ। ਉਹ ਕਹਿੰਦੇ ਵੀ ਅਸੀਂ ਤਾਂ ਬਿਸਕੁਟ ਸਾਡੀ ਮਾਂ ਪੀਪੇ ਵਾਲੇ ਕਢਾਉਂਦੀ ਸੀ, ਅਸੀਂ ਤਾਂ ਉਹਨਾਂ ਨੂੰ ਉਡੀਕਦੇ ਰਹਿੰਦੇ ਸੀ ਤੇ ਬਾਜਵਾ ਦੇ ਘਰੇ ਕਹਿੰਦੇ ਉਦੋਂ ਸੋਨੇ ਦੇ ਬਿਸਕੁਟ ਆਉਂਦੇ ਹੁੰਦੇ ਸੀ। ਉਹ ਬੜੇ ਸੀਰੀਅਸ ਐਲੀਗੇਸ਼ਨ ਲਾਉਂਦੇ ਆ, ਕਹਿੰਦੇ ਵੀ ਉਸ ਕੋਈ ਸਮਗਲਿੰਗ ਦੇ ਹਵਾਲੇ ਤੋਂ ਗੱਲ ਕਰਦੇ ਆ, ਕੋਈ ਕਿਸੇ ਤੋਂ, ਕਹਿੰਦੇ ਵੀ ਇਹ ਬਾਜਵਾ ਕੋਲ ਤਾਂ ਉਦੋਂ ਹੀ ਬੜਾ ਪੈਸਾ ਸੀਗਾ।
ਵਾਹਿਗੁਰੂ ਵਾਹਿਗੁਰੂ।
ਇਹ ਸੁਭਾਵਿਕ ਹੈ ਕਿ ਜਿਹੜਾ ਪਹਿਰਾਵਾ ਹੈ, ਤੁਹਾਡਾ ਰਹਿਣ ਸਹਿਣ ਹੈ, ਉਹਨੂੰ ਪੈਸਾ ਬੜਾ ਪ੍ਰਭਾਵਿਤ ਕਰਦਾ। ਮੁੱਖ ਮੰਤਰੀ ਦੇ ਇਸ ਟੌਂਟ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਮੁੱਖ ਮੰਤਰੀ ਦੀ ਮੈਂ ਸੋਚ ਤੇ ਕਈ ਵਾਰ ਮੈਨੂੰ ਤਰਸ ਵੀ ਆਉਂਦਾ ਵੀ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਆਪਣਾ ਬਈ ਜੇ ਤੁਹਾਨੂੰ ਲੱਗਦਾ ਹੈ ਤੇ ਕਿਹੜੀ ਚੀਜ਼ ਹੈ ਜਿਹੜੀ ਪਿਛੋਕੜ ਤੋਂ ਲੈ ਕੇ ਹੁਣ ਨਹੀਂ ਨਿਕਲਦੀ?
ਹਾਂ। ਹੂੰ
ਇਹੋ ਜਿਹੀਆਂ ਗੱਲਾਂ ਕਰਨੀਆਂ। ਮੈਂ ਉਹੀ ਦੱਸਦਾ ਵੀ ਅਸੀਂ ਜੋ ਪਾਕਿਸਤਾਨ ਤੋਂ ਆਏ, ਉੱਥੇ ਵੀ ਸਾਡੀ 500-600 ਏਕੜ ਜ਼ਮੀਨ ਸੀ। ਤੇ ਜੇ ਇੱਧਰ ਆਏ ਤੇ ਗੁਰੂ ਮਹਾਰਾਜ ਦੀ ਕਿਰਪਾ ਰਹੀ ਹੈ ਔਰ ਫਾਦਰ ਤਿੰਨ ਵਾਰ ਕੈਬਨਿਟ ਮਿਨਿਸਟਰ ਰਹੇ ਨੇ। ਪੰਜਾਬ ਦੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਰਹੀ ਹੈ। ਆਪਾਂ ਦਸਾਂ ਨੌਆਂ ਦੀ ਕਿਰਤ ਕਰਕੇ ਖਾਂਦੇ ਹਾਂ। ਜੇ ਬੰਦੇ ਤੇ ਕੁਝ ਵੀ ਇਹੋ ਜਿਹੀ ਚੀਜ਼ ਹੋਵੇ ਤਾਂ ਕੋਈ ਲੁਕੀ ਛਿਪੀ ਨਹੀਂ ਰਹਿੰਦੀ, ਔਰ ਖਾਸ ਕਰਕੇ ਪਬਲਿਕ ਲਾਈਫ ਦੇ ਵਿੱਚ ਤੇ ਇਹ ਬਿਲਕੁਲ ਇਹਨੂੰ ਛੁਪਾਣਾ ਨਾਮੁਮਕਿਨ ਹੈ। ਕਹਿਣ ਨੂੰ ਤੇ ਸਾਡੇ ਤੇ ਬਿਸਕੁਟ ਪਤਾ ਨਹੀਂ ਕਦੋਂ ਇਹ ਦੂਜੇ ਖਾਂਦੇ ਨੇ, ਸੋਨਾ ਤੇ ਇਹਨਾਂ ਦੇ ਘਰ 'ਚ ਜ਼ਿਆਦਾ ਹੈ। ਤੇ ਕਹਿਣ ਮੈਂ ਫਿਰ ਉਹੋ ਜਿਹੀਆਂ ਗੱਲਾਂ ਕਰਾਂਗੇ ਤੇ ਜੇ ਉਹਨਾਂ ਦੀ ਸੋਚ ਮਾੜੀ ਹੈ, ਮੈਂ ਨਹੀਂ ਕਰਨਾ ਚਾਹੁੰਦਾ। ਤੋ ਇਸ ਕਰਕੇ ਉਹਨਾਂ ਨੂੰ ਮੁਬਾਰਕ, ਉਹ ਜਿਹੜੇ ਸੋਨੇ ਦੇ ਬਿਸਕੁਟ ਨੇ ਤੇ ਉਹ ਲੱਭ ਲੁੱਭ ਲੈਣ ਬਈ, ਪਰ ਕਿਤੇ ਪਏ ਹੀ ਨਾ ਹੋਣ।